IELTS ਪਾਸ ਨੂੰਹ ਆਪਣੇ ਹੀ ਸਹੁਰੇ ਪਰਿਵਾਰ ਦੇ ਨਾਲ ਮਾੜੀ ਕਰ ਗਈ। ਜੀ ਹਾਂ, ਦੱਸ ਦਈਏ ਕਿ ਅਸਲ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੇ ਮੁੰਡੇ ਦਾ ਵਿਆਹ IELTS ਪਾਸ ਕੁੜੀ ਦੇ ਨਾਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਖੁਸ਼ੀ-ਖੁਸ਼ੀ ਆਪਣੀ ਨੂੰਹ ਨੂੰ ਜਿਹੜਾ ਘਰੇ ਲੈ ਕੇ ਆਉਂਦੇ ਨੇ। ਵਿਆਹ ਕੇ ਕੁੜੀ ਨੂੰ ਘਰੇ ਲੈ ਕੇ ਆਏ ਕਿ ਉਹਨਾਂ ਦੇ ਮੁੰਡੇ ਨੂੰ ਵੀ ਜਿਹੜਾ ਹੁਣੇ ਬਾਹਰ ਲੈ ਕੇ ਜਾਏਗੀ, IELTS ਪਾਸ ਸੀ, ਪਰ ਪੂਰਾ ਖਰਚ ਜਿਹੜਾ ਸਹੁਰੇ ਪਰਿਵਾਰ ਦੇ ਵੱਲੋਂ ਕੀਤਾ ਗਿਆ। ਲੜਕੀ ਨੂੰ ਜਹਾਜ਼ ਚੜਾਇਆ ਗਿਆ ਕਿ ਬਾਹਰਲੇ ਮੁਲਕ ਜਾਵੇਗੀ, ਮੁੰਡੇ ਨੂੰ ਵੀ ਬਾਹਰ ਸੱਦੇਗੀ। ਲੇਕਿਨ ਜਦੋਂ ਉਹ ਜਹਾਜ਼ ਚੜ੍ਹਦੀ ਹੈ ਤਾਂ ਉਸ ਤੋਂ ਬਾਅਦ ਲੜਕੀ ਦੇ ਤੇਵਰ ਹੀ ਬਦਲ ਜਾਂਦੇ ਆ। ਨਾ ਤਾਂ ਆਪਣੇ ਸਹੁਰੇ ਵਾਲਿਆਂ ਦੇ ਨਾਲ ਗੱਲ ਕਰਦੀ ਹੈ ਤੇ ਨਾ ਹੀ ਆਪਣੇ ਪਤੀ ਦੇ ਨਾਲ ਕੋਈ ਰਾਬਤਾ ਜਿਹੜਾ ਕਰਦੀ ਹੈ। ਜਿਸ ਤੋਂ ਬਾਅਦ ਕੰਪਲੇਂਟ ਦਿੱਤੀ ਗਈ ਤੇ ਅੱਜ ਉਹ ਲੜਕੀ ਜਿਹੜੀ ਹੈ ਦੱਸਦੀ ਹੈ ਕਿ ਪੁਲਿਸ ਦੇ ਅੜਿੱਕੇ ਚੜ੍ਹੀ ਹੈ। ਅਸਲ ਦੇ ਵਿੱਚ ਠੱਗੀ ਕਿਵੇਂ ਮਾਰੀ ਇਸ ਲੜਕੀ ਨੇ, ਪੂਰੀ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਲੜਕੀ ਦੇ ਨਾਲ ਵਿਆਹ ਇੱਕ ਪਰਿਵਾਰ ਦੇ ਵੱਲੋਂ ਜਿਹੜਾ ਆਪਣੇ ਲੜਕੇ ਦਾ ਕੀਤਾ ਗਿਆ ਸੀ। ਰਾਏਕੋਟ ਦੇ ਪਿੰਡ ਮਹਿਰਨਾ ਕਲਾਂ ਦਾ ਵਸਨੀਕ ਸੀ, ਜਿਸ ਦੇ ਵਿਆਹ ਜਿਹੜਾ ਵਿਦੇਸ਼ ਜਾਣ ਦੇ ਲਈ ਲੱਖਾਂ ਰੁਪਏ ਦੀ ਠੱਗੀ ਉਸ ਦੇ ਨਾਲ ਮਾਰੀ ਇੱਕ ਲੜਕੀ ਨੇ। ਐਨ ਆਰ I ਨੂੰ ਦੱਸ ਦਈਏ ਕਿ ਰਾਏਕੋਟ ਸਦਰ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਲੜਕੀ ਜਿਹਨੇ ਠੱਗੀ ਮਾਰੀ ਸੀ, ਯਾਨੀ ਕਿ ਉਸ ਨੂੰ ਰਾਏਕੋਟ ਸਦਰ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਕਾਬੂ ਕਰ ਲਿਆ। ਨੌਜਵਾਨ ਦੇ ਪਿਤਾ ਦੇ ਵੱਲੋਂ ਦੱਸਿਆ ਗਿਆ, ਉਸ ਦੀ ਮਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਲੜਕੇ ਜਗਰੂਪ ਸਿੰਘ ਦਾ IELTS ਪਾਸ ਲੜਕੀ ਦੇ ਨਾਲ ਜਿਹੜਾ ਵਿਆਹ ਕਰਵਾਇਆ ਸੀ। ਕੁਰੂਕਸ਼ੇਤਰ ਦੀ ਰਹਿਣ ਵਾਲੇ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਦਾ ਵਿਆਹ ਕਰਵਾਇਆ ਗਿਆ। ਉਹਨਾਂ ਦੀ ਨੂੰਹ ਸਟੱਡੀ ਵੀਜ਼ੇ ਤੇ ਕੈਨੇਡਾ ਜਾ ਕੇ ਉਹਨਾਂ ਦੇ ਲੜਕੇ ਨੂੰ ਵੀ ਸੱਦ ਲਵੇਗੀ ਇਸ ਦੇ ਵਿੱਚ, ਜਿਸ ਲਈ ਉਹਨੇ ਆਪਣੀ ਢਾਈ ਏਕੜ ਜ਼ਮੀਨ ਵੇਚ ਦਿੱਤੀ, ਅਠਾਈ ਲੱਖ ਰੁਪਏ ਖਰਚ ਕੇ ਆਪਣੀ ਨੂੰਹ ਨੂੰ ਭੇਜਿਆ ਸੀ, ਪਰ ਉੱਥੇ ਜਾ ਕੇ ਥੋੜੇ ਸਮੇਂ ਬਾਅਦ ਉਹ ਮੁੱਕਰ ਜਾਂਦੀ ਹੈ, ਜਿਸ ਦੀ ਉਹਨਾਂ ਨੇ ਉੱਚ ਪੁਲਿਸ ਅਧਿਕਾਰੀਆਂ ਦੇ ਪਾਸ ਜਿਹੜੀ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਖਿਲਾਫ ਧੋਖਾਧੜੀ ਦਾ ਮੁਕੱਦਮਾ ਜਿਹੜਾ ਦਰਜ ਕੀਤਾ। ਦਿੱਲੀ ਏਅਰਪੋਰਟ ਤੇ ਉਸ ਦੇ ਖਿਲਾਫ ਲੁੱਕਆਊਟ ਨੋਟਿਸ ਜਿਹੜਾ ਜਾਰੀ ਕਰਵਾਇਆ ਗਿਆ ਤੇ ਹੁਣ ਜਦੋਂ ਦਸ ਜਨਵਰੀ ਨੂੰ ਇੰਡੀਆ ਆਪਣੀ ਭੈਣ ਦੇ ਵਿਆਹ ਦੇ ਲਈ ਆਈ ਤਾਂ ਦਿੱਲੀ ਏਅਰਪੋਰਟ ਤੇ ਉਤਰਨ ਸਮੇਂ ਏਅਰਪੋਰਟ ਅਥਾਰਟੀ ਨੇ ਉਸ ਨੂੰ ਰੋਕ ਕੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਪੁਲਿਸ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਜਿਹੜਾ ਦੱਸ ਦਈਏ ਕਿ ਉਹਨਾਂ ਦੀ ਅਗਵਾਈ ਇੰਚਾਰਜ ਜੋ ਨੇ ਗੁਰਸੇਵਕ ਸਿੰਘ ਦੀ ਅਗਵਾਈ ਦੇ ਹੇਠ ਟੀਮ ਨੇ ਗ੍ਰਿਫਤਾਰ ਉਸ ਨੂੰ ਕੀਤਾ ਤੇ ਜਗਰਾਉਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਪੀੜਤ ਪਰਿਵਾਰ ਨੇ ਹੋਏ ਆਰਥਿਕ ਨੁਕਸਾਨ ਦੀ ਪੂਰਤੀ ਅਤੇ ਉਹਨਾਂ ਦੇ ਨਾਲ ਧੋਖਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਜਿਹੜੀ ਕੀਤੀ ਹੈ। ਸੋ ਇਸ ਮੌਕੇ ਤੇ ਜੋ ਲੜਕਾ ਹੈ ਉਸ ਦੇ ਪਿਤਾ ਦੇ ਵੱਲੋਂ, ਉਸ ਦੇ ਮਾਤਾ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਦਾ ਕੀ ਕੁਝ ਕਹਿਣਾ, ਤੁਸੀਂ ਖੁਦ ਸੁਣੋ।
ਦੇਖੋ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਮ- ਵਿਆਹ ਜੋ ਵੀ ਉਹਨਾਂ ਭਾਏ ਹੋਇਆ, ਮੇ ਭਾਣਾ ਵਾਪਰਿਆ। ਦੇਖੋ, ਉਹਦੇ ਮੈਰਿਜ ਕੀਤੀ ਸੀਗੀ ਤੇ ਚਾਰ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, ਚਾਰ ਨਵੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਸਾਡੇ ਕੋਲ ਰਹੀ ਤੇ ਵੀਹ ਦਸੰਬਰ ਦੀ ਉਹਦੀ ਫਲਾਈਟ ਸੀ। ਉੱਨੀ ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ ਵਧੀਆ। ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ ਦੋ ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਅਤੇ ਬਾਅਦ ਵਿੱਚ ਜਾਣੀ ਮੰਨ ਲਓ ਦੋ ਸਾਲ ਬਾਅਦ ਪੜ੍ਹਾਈ ਬਾਅਦ ਜਦੋਂ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਾ ਲਗਾਤੀ ਤੇ ਮੰਮੀ ਜੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਅਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਅਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੇ ਸਾਡੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ। ਮੁਕੱਦਮਾ ਅਸੀਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਕਰਾਇਆ ਸੀਗਾ ਜੀ। ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ, ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ। ਅਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ 'ਤੇ ਗ੍ਰਿਫਤਾਰ ਕਰ ਲਿਆ ਜੀ ਅਤੇ ਉਹਨੂੰ ਉਸਨੂੰ ਲੈ ਕੇ ਆਉਣਾ ਜੀ ਉੱਥੋਂ ਏਅਰ ਹਿਰਾਸਤ ਵਿੱਚ ਲੈ ਕੇ ਲੈ ਕੇ ਆਉਣਾ ਜੀ। ਅਤੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਤੇ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ ਉਹ ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇਣ ਦੇ ਸਕਣ ਉਹ, ਅਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਅਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਫੈਸਲਾ ਹੋਊ ਜਿਵੇਂ ਉਹ ਦੇਖੀ ਜਾਊਗੀ। ਬਾਕੀ ਹੁਣ ਜਿਵੇਂ ਸਾਡਾ ਅਠਾਈ ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ, ਸਾਰਾ ਖਰਚਾ ਉਹਦੀ ਪੜ੍ਹਾਈ 'ਤੇ ਜੀ। ਅਤੇ ਜੇ ਫੈਸਲਾ ਹੋ ਗਿਆ ਤਾਂ ਵਿਆਹ ਸਮੇਤ ਅਸੀਂ ਮੰਗ ਕਰਾਂਗੇ ਉਹਦੀ। ਸੀਗੀ ਅਸੀਂ ਸਾਡੇ ਕੋਲ ਢਾਈ ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚੋਂ ਅਸੀਂ ਸਾਰੇ ਵੇ- ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਿਆ ਜੀ। ਉਹਨੇ ਹੁਣ ਕੀ ਇਹਨਾਂ ਕੀ ਕਰੇ ਕੀਤਾ ਸਰ ਸਕਦਾ ਉਹਨੇ ਨਾਲ, ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ। ਇੰਡੀਆ ਇਹਦੀ ਆਪਦੀ ਸਿਸਟਰ ਤੇ ਕਿਤੇ ਮੈਰਿਜ ਹੋ ਗਈ, ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਜੀ ਮੈਰਿਜ ਦੇ ਸਿਲਸਿਲੇ ਵਿੱਚ। ਅਤੇ ਇਹਨੂੰ ਐ ਵੀ ਮੇਰੇ ਨੂੰ ਕਿਤੇ ਪ- ਗ੍ਰਿਫਤਾਰ ਮੈਂ ਨਹੀਂ ਹੋਊ ਸਕੂੰਗੀ, ਇਹਨੂੰ ਪਤਾ ਨਹੀਂ ਅਣਜਾਣ ਹੋਊਗੀ, ਕੀ ਸਮਝ ਸਕਦੇ ਹਾਂ ਇਹ ਗੱਲ ਤਾਂ ਜੀ। ਇਸ ਨੂੰ ਦਿੱਲੀ ਪੁਲਿਸ ਨੇ ਜੀ ਉੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਜੀ, ਅਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸਾਨੂੰ ਲੜਕੇ ਨੂੰ ਕੀਤਾ। ਚਲੋ ਲੜਕਾ ਨਹੀਂ ਉੱਠੇਗਾ, ਮੈਨੂੰ ਪਤਾ ਲੱਗਿਆ, ਮੈਂ ਉਠਾਲ ਕੇ ਚਲੋ ਇਹਨਾਂ ਨੂੰ ਗੱਡੀ ਕਰਕੇ ਭੇਜੀ, ਲੈ ਕੇ ਗਏ ਨਾਲ ਮੁੰਡੇ ਨੂੰ ਉੱਥੇ ਅਤੇ ਗ੍ਰਿਫਤਾਰ ਕਰਕੇ ਲੈ ਕੇ ਆਏ ਜੀ। ਅਤੇ ਅੱਜ ਉਹਨਾਂ ਨੂੰ ਉੱਥੇ ਪੇਸ਼ ਕਰਕੇ ਯਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ। ਬਾਕੀ ਕੱਲ੍ਹ ਨੂੰ ਜੋ ਵੀ ਕਾਰਵਾਈ ਦੇਖੀ ਜਾਊਗੀ। ਸਾਨੂੰ ਪੂਰਾ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ, ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਆਉਣ ਵਾਲੀਆਂ ਹੋਰ ਲੜਕੀਆਂ ਨੂੰ ਵੀ ਇਸ ਤੋਂ ਮਤਲਬ ਸਬਕ ਮਿਲ ਸਕੇ ਜੀ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਸਾਡਾ ਡੇਢ ਮਹੀਨਾ। ਉਹ ਤੋਂ ਬਾਅਦ ਚ ਬਾਹਰ ਦੀ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਰੱਖ ਅਹ ਭੇਜੀ ਉਹਨੂੰ ਨਾਲ। ਫੇਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖਿਆਂ ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਨਣਦ ਮਿਲ ਮੁਲ ਕੇ ਗਈ, ਫੋਨ ਵੀ ਕਰਦੀ ਹੁੰਦੀ ਸੀ ਥੋੜਾ ਟਾਈਮ। ਉਦੋਂ ਬਾਅਦ ਚ ਵਧੀਆ ਗੱਲ, ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ, ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜੀ ਆ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਹਦਾ ਉਹਦਾ ਫੋਨ ਬਿਜੀ ਆਉਂਦਾ ਸੀ। ਫੇਰ ਵੀ ਵਧੀਆ ਕਰੀ ਗਈ, ਉਹ ਕਦੇ ਕਦੇ ਕਰ ਲੈਂਦੀ ਸੀ। ਜਦੋਂ ਉਹਦੀ ਮੰਮੀ ਬਾਹਰ ਚਲੀ ਗਈ, ਫਿਰ ਜਮੀ ਫੋਨ ਉਹਨੇ ਬੰਦ ਕਰਤਾ।
ਕਹਿੰਦੇ ਵੀ ਸਾਡਾ ਕਿੰਨਾ ਪੈਸਾ ਲੱਗਿਆ, ਉਹਨਾਂ ਪੂਰਾ ਮਿਲ ਜਾਵੇ ਸਾਨੂੰ। ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਕੀ ਮੈਂ ਕਰੀਦਾ, ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ। ਮੇਰੇ ਮੁੰਡੇ ਨੂੰ ਵੀ ਸੱਦੂਗੀ ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਵੀ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾਊਂ।
ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜੇ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ, ਜਦੋਂ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਸਾਡੇ ਕੋਲ ਇੱਕ ਅ, ਮੁਕੱਦਮਾ ਸੀ ਦਰਜ ਕਰਾਇਆ, ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਅ, ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ, ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਅ, ਕਰੀ ਸੀ ਵੀ ਉਹ ਕੁੜੀ IELTS ਪਾਸ ਸੀ ਅਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕੈਨੇਡਾ। ਦੋ ਹਜ਼ਾਰ ਪੰਦਰਾਂ 'ਚ ਇਹਨਾਂ ਦੀ ਮੈਰਿਜ ਹੋਈ ਅਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ ਅਠਾਈ ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਅਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਅ, ਇਹਨੂੰ ਉਹਨੇ ਮ- ਅਪ- ਮਤਲਬ ਬੁਲਾਇਆ ਨਹੀਂ ਕੈਨੇਡਾ, ਅਤੇ ਅ, ਇਸ ਕਰਕੇ ਅ, ਇਹਨੇ ਕੰਪਲੇਂਟ ਦਿੱਤੀ ਅਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਅ, ਮੁਕੱਦਮਾ ਨੰਬਰ ਚੁਰਾਨਵੇਂ ਅਮ, ਸਾਲ ਦੋ ਹਜ਼ਾਰ ਇੱਕੀ ਤੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ ਆਈ ਪੀ ਸੀ ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ, ਉਹ ਕੁੜੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ ਐਲ ਓ ਸੀ ਜਾਰੀ ਕਰਵਾਈ ਸੀ ਅਮ, ਅਮ, ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਅਤੇ ਉਹ ਐਲ ਓ ਸੀ ਉਹ ਕੈਨੇਡਾ ਤੋਂ ਆਈ ਅਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਅਮ, ਕਾਬੂ ਕਰਕੇ, ਅਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਅਤੇ ਕੱਲ੍ਹ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਮ, ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ। ਇਹ ਅ, ਦੇਖੋ ਜੀ, ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ, ਉਹਦੇ ਨਾਲ ਉਹਨੇ ਆਪਣੀ ਜੋਬ ਲਈ ਉਹ ਇਹ ਸਾਰਾ ਕੁਛ ਕਰਦਾ, ਤੇ ਇੱਕ ਉਹਦੀ ਅ, ਹੋਰ ਪ੍ਰੋਪਰਟੀ ਲੋਸ ਹੋ ਜਾਂਦੀ ਆ ਅਤੇ ਉਹ ਨਾ ਤਾਂ ਇੱਧਰਲਾ ਰਹਿੰਦਾ ਨਾ ਉੱਧਰਲਾ। ਅਜਿਹਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਅ, ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਅਤੇ ਲੜਕਿਆਂ ਨੂੰ ਬਈ ਅ, ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ। ਇਹਦੇ ਨਾਲ ਉਹਨਾਂ ਦਾ ਵੀ ਅ, ਭਵਿੱਖ ਖਰਾਬ ਹੁੰਦਾ, ਮੁਕੱਦਮੇਬਾਜ਼ੀ 'ਚ ਪੈਂਦੇ ਆ, ਫਿਰ ਮਤਲਬ ਉਹਨਾਂ ਦਾ ਜਿਹੜਾ ਅਮ, ਅ, ਭਵਿੱਖ ਫਿਊਚਰ ਆ ਉਹ ਵੀ ਤਬਾਹ ਹੁੰਦਾ ਜੀ।